ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਠਾਕ ਹੋ? ਆਹ ਟਰੱਕ ਆ ਬਈ ਕੈਨਵਰਥ ਦਾ, ਤੇ ਇਹ ਨਾ ਸਟਾਰਟ ਨਹੀਂ ਹੁੰਦਾ, ਤੇ ਬਹੁਤ ਦਿਨ ਹੋ ਗਏ ਖੜ੍ਹੇ ਨੂੰ, ਤੇ ਆਪਾਂ ਕਰਦੇ ਹਾਂ ਚੈੱਕ ਇਹਨੂੰ, ਕੀ ਚੱਕਰ ਆ, ਕੀ ਨਹੀਂ, ਕੀ ਪ੍ਰੋਬਲਮ ਆ, ਚੈੱਕ ਕਿਉਂ ਨਹੀਂ ਹੁੰਦਾ। ਇਹਦੀਆਂ ਮੈਨੂੰ ਲੱਗਦੀਆਂ ਬੈਟਰੀਆਂ ਕਲੀਨ ਕਰਨ ਵਾਲੀਆਂ। ਪਹਿਲਾਂ ਆਪਾਂ ਦੇਖਦੇ ਹਾਂ ਸਾਰਾ ਸਿਸਟਮ ਇਹਦਾ। ਤੇ ਠੰਡ ਬਹੁਤ ਅੱਜ ਵੀ, -11 ਹੋਇਆ ਪਿਆ ਤੇ ਫੀਲ ਲਾਈਕ ਹੈਗਾ -18। ਤੇ ਦੇਖਦੇ ਆ ਇਹਨੂੰ ਕੀ ਬਣਦਾ ਕੀ ਨਹੀਂ, ਕੀ ਕਾਰਨ ਆ, ਕਿਉਂ ਨਹੀਂ ਹੁੰਦਾ ਸਟਾਰਟ ਇਹ, ਤੇ ਦੇਖਦੇ ਆ ਪਹਿਲਾਂ ਆਪਾਂ। ਇਹਦੀਆਂ ਬੈਟਰੀਆਂ ਇਹਨਾਂ ਇੱਥੇ ਹੁੰਦੀਆਂ ਕੈਨਵਰਥ ਦੀਆਂ, ਤੇ ਇਹਨਾਂ ਨੂੰ ਰਸਟ ਰੁਸਟ ਬਹੁਤ ਲੱਗੀ ਪਈ ਆ, ਦੇਖੋ ਜਿੱਦਾਂ ਹਨਾ, ਇਹਦੇ ਕਰਕੇ ਕਰੰਟ ਨਹੀਂ ਪੂਰਾ ਆਉਂਦਾ ਟਰੱਕ ਨੂੰ, ਉਹ ਦੇਖੋ। ਤਾਂ ਕਰਕੇ ਬੈਟਰੀਆਂ ਸਾਰੇ ਟਰੱਕਾਂ ਵਾਲੇ ਬਾਈਆਂ ਨੂੰ ਬੇਨਤੀ ਆ ਵੀ ਥੋੜ੍ਹੇ ਟਾਈਮ ਬਾਅਦ ਸਾਫ਼ ਕਰਾ ਲਿਆ ਕਰੋ ਹਨਾ। ਤੇ ਤਾਂ ਕਰਕੇ ਆਹ ਦੇਖੋ, ਟਰੱਕ ਜਮਾਂ ਹੀ ਨਹੀਂ ਚੂੰ ਚਾਂ ਕਰਦਾ, ਖੜ੍ਹਿਆ ਕਰਕੇ ਇਹਦੇ ਕਰ ਗਿਆ ਲੋ। ਆਹ ਦੇਖੋ, ਜਮਾਂ ਹੀ ਨਹੀਂ ਆ ਕੰਮ ਕਰਦਾ। ਤਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ, ਆਹ ਬੈਟਰੀਆਂ ਦੇ ਨਟ ਖੋਲ੍ਹ ਲੈਣੇ ਆ ਸਾਰੇ, ਅਰਥ ਵਾਲੇ ਪਾਸੇ, ਉਹ ਕਰੰਟ ਵਾਲੇ ਪਾਸੇ, ਸਾਰੇ ਖੋਲ੍ਹ ਕੇ ਇਹਨੂੰ ਸਵਾਰ ਕੇ ਕਲੀਨ ਕਰਕੇ ਤੇ ਆਪਾਂ ਲਾਉਣੇ ਆ, ਫਿਰ ਦੇਖਦੇ ਹਾਂ। ਆਹ ਦੇਖੋ ਕੀ ਹਾਲ ਹੋਇਆ ਪਿਆ, ਕਿੱਥੋਂ ਕਰੰਟ ਕੱਢਦੇ ਨੇ ਦੇਖੋ। ਤਾਂ ਕਰਕੇ ਆਪਾਂ ਦੇਖਦੇ ਹਾਂ, ਬਾਕੀ ਦੱਸਦੇ ਹਾਂ ਤੁਹਾਨੂੰ ਨਾਲ ਨਾਲ। ਲੈ ਵੀ ਆਪਾਂ ਬੈਟਰੀਆਂ ਕਲੀਨ ਕਰਕੇ ਸੈਲਫ ਮਾਰੀ ਤੇ ਟਰੱਕ ਹੋ ਗਿਆ ਸਟਾਰਟ। ਬੈਟਰੀਆਂ ਕਲੀਨ ਕਰਕੇ ਸੈਲਫ ਮਾਰੀ, ਵਧੀਆ ਤੁਹਾਡੇ ਸਾਹਮਣੇ ਮਾਰ ਰਹੇ ਸੈਲਫ ਆਪਾਂ, ਠੀਕ ਹੈ। ਤੇ ਮਾਈਨਸ ਆਈ ਜਾਂਦਾ 11, ਦੇਖੋ। ਨਾ ਟਰੱਕ ਹੁੰਦਾ ਸਟਾਰਟ, ਮਾੜੀ ਸੈਲਫ ਨਾਲ। ਠੀਕ ਹੈ, ਚਲੋ ਠੀਕ ਆ ਮਿੱਤਰੋ, ਓਕੇ ਬਾਏ। ਕਿੱਦਾਂ ਲੱਗੀ ਆਪਣੀ ਜੌਬ ਦੱਸਿਓ, ਤੇ ਸਾਰੇ ਭਰਾ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੱਧ ਤੋਂ ਵੱਧ ਕਰੋ ਸਪੋਰਟ। Okay, thank you.